ਸਤਿਨਾਮ। ਇੱਕ ਓੰਕਾਰ। ਸਤਿਨਾਮ ਹੋਸੀ ਭੀ ਸੱਚ। ਆਦਿ ਗੁਰੁ ਨਮः, ਗੁਰੁ ਨਮः। ਜੁਗਾਦਿ ਗੁਰੁ ਨਮः। ਸਤਿਗੁਰੁ ਨਮः। ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜ਼ਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿੰਸਾ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ, ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਜੀ ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਅੱਜ ਦੇ ਮੁੱਖ ਵਾਕ ਸਾਹਿਬ ਦੀ ਸਾਂਝ ਪਾਈਏ।
ਸ਼ਲੋਕ ਮਹੱਲਾ ਤੀਜਾ। ਤੀਸਰੇ ਗੁਰੂ ਨਾਨਕ ਗੁਰੂ ਅਮਰਦਾਸ ਸਾਹਿਬ ਸਾਡੇ ਨਾਲ ਸਾਂਝ ਪਾ ਰਹੇ ਹਨ ਅੱਜ ਦੇ ਮੁੱਖ ਵਾਕ ਸਾਹਿਬ ਦੀ। ਜਿਨ ਕਉ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੇ। ਜਿਨ੍ਹਾਂ ਨੂੰ ਸਤਿਗੁਰੂ ਦਾ ਮਿਲਾਪ ਹੋ ਜਾਂਦਾ ਹੈ, ਸ਼ਲੋਕ ਮਹੱਲਾ ਤੀਜਾ। ਜਿਨ ਕਉ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹੇ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚਾ ਸ਼ਬਦ ਸਮਾਹੇ। ਗੁਰੂ ਪਿਤਾ ਜੀ ਫਰਮਾਨ ਕਰਦੇ ਆ ਕਿ ਮਨੁੱਖ ਇਸ ਜੀਵਨ ਦੇ ਵਿੱਚ ਆਉਂਦਾ ਹੈ, ਜੀਵਨ ਦੀ ਲੋੜਾਂ ਦੇ ਵਿੱਚ ਕਈ ਵਾਰ ਅੱਗੇ ਵੱਧਦਾ ਤੁਰਿਆ ਜਾਂਦਾ ਤੇ ਜੀਵਨ ਦੇ ਵਿੱਚ ਸਤਿਗੁਰੂ ਦਾ ਮਿਲਾਪ ਨਹੀਂ ਹੁੰਦਾ। ਜਿੱਦੇ ਹੀ ਸਤਿਗੁਰ ਦਾ ਮਿਲਾਪ ਹੁੰਦਾ, ਸਾਧੂ ਦਾ, ਸੰਤ ਦਾ, ਗੁਰਮੁਖ ਦਾ, ਸਿੱਖ ਦਾ, ਉਹਦੇ ਜੀਵਨ ਦੇ ਵਿੱਚ ਜਿੱਦੇ ਹੀ ਇਹ ਭੇਟ ਘਟਦੀ ਆ ਘਟਨਾ, ਤੇ ਉਹਦੇ ਤੋਂ ਉਹ ਪੋਜ਼ੀਟਿਵ ਹੋ ਕੇ ਕਰਤੇ ਦੇ ਉਹ ਰੰਗ ਦੇਖਣੇ ਸ਼ੁਰੂ ਕਰ ਦਿੰਦਾ ਜਿਹੜੇ ਅਗਾਂਹ ਵਧੂ ਆ, ਜੀਵਨ ਨੂੰ ਅੱਗੇ ਵਧਾਉਂਦੇ ਆ, ਜਿਨ੍ਹਾਂ ਸਦਕਾ ਜੀਵਨ ਲਹਿੰਬਰਦਾ, ਜੀਵਨ ਅੱਗੇ ਪਹੁੰਚਦਾ। ਜਿਨ ਕੋ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕਮਾਹਿ। ਉਹ ਇਹਦੀ ਕਮਾਈ ਕਰਨੀ ਸ਼ੁਰੂ ਕਰ ਦਿੰਦਾ ਕਿ ਹੇ ਦਿਆਲੂ, ਹੇ ਕਿਰਪਾਲੂ, ਹੇ ਨਿਰੰਕਾਰ, ਤੂੰ ਧੰਨ ਹੈ। ਤੇ ਉਹਦੀ ਧੰਨਤਾ ਉਹਨੂੰ ਹਰ ਗੱਲ ਚੋਂ ਦੀਂਹਦੀ ਹੈ। ਉਹ ਬੀਜ ਪਾਉਂਦਾ, ਬੀਜ ਢੰਗੂਰ ਮਾਰਦਾ ਤਾਂ ਉਹਨੂੰ ਉਹਦੀ ਧੰਨਤਾ ਦਿਖਦੀ ਹੈ ਕਿ ਦੇਖ ਜੀਵਨ ਕਿਵੇਂ ਲਹਿੰਬਰ ਰਿਹਾ। ਪੱਤਝੜ ਆਉਂਦੀ ਆ, ਉਹਨੂੰ ਪਤਾ ਲੱਗਦਾ ਦਰਖਤ ਝੜ ਗਏ ਆ, ਤੇ ਜਦੋਂ ਹੀ ਬਹਾਰ ਆਉਂਦੀ ਹੈ ਉਹ ਦੇਖਦਾ ਜੀਵਨ ਨੂੰ ਮੌਲਦੇ ਨੂੰ। ਉਹਦੀ ਦ੍ਰਿਸ਼ਟੀ ਐਸੀ ਬਣ ਜਾਂਦੀ ਹੈ, ਹਰ ਚੀਜ਼ ਚੋਂ ਕੁਛ ਨਾ ਕੁਛ ਪੈਦਾ ਹੁੰਦਾ ਦਿਸਦਾ। ਉਹ ਜਿਹੜੀ ਪੈਦਾਇਸ਼ ਆ, ਉਹ ਜਿਹੜਾ ਜੀਵਨ ਹੈ, ਉਹਨੂੰ ਉਹ ਸਮਝਣ ਲੱਗ ਜਾਂਦਾ ਜਿਵੇਂ ਜਿਵੇਂ ਕੀਰਤੀ ਕਰਦਾ। ਕਿਉਂਕਿ ਗੁਰੂ ਦਾ ਕੰਮ ਹੀ ਕੀ ਆ? ਨੈਗੇਟਿਵ ਬੰਦੇ ਨੂੰ ਪੋਜ਼ੀਟਿਵ ਕਰਨਾ, ਨਿਰਾਸ਼ ਬੰਦੇ ਨੂੰ ਆਸਾ 'ਚ ਲੈ ਆਉਣਾ, ਜੀਵਨ ਤੋਂ ਮੁੱਖ ਮੋੜੀ ਫਿਰਦੇ ਨੂੰ ਜੀਵਨ ਦੇ ਰਸ ਰੰਗ ਸਮਝਾ ਦੇਣੇ। ਗੁਰੂ ਹਰ ਵੇਲੇ ਸਿਰ ਤੇ ਹੱਥ ਰੱਖ ਕੇ ਅੱਗੇ ਲਿਜਾਂਦਾ।
ਉਹਨੂੰ ਸਮਝਾਉਂਦਾ ਕਿ ਇੱਥੇ ਇਕੱਲਾ ਕੋਈ ਵੀ ਨਹੀਂ ਪੁੱਤਰਾ, ਇੱਥੇ ਸਾਰੇ ਹੀ ਉਹਦੀ ਰਜ਼ਾ 'ਚ, ਉਹਦੀ ਨਿਗਾਹ 'ਚ, ਉਹਦੇ ਫਰਿਸ਼ਤਿਆਂ ਦੇ, ਉਹਦੇ ਸਿੰਘਾਂ ਸ਼ਹੀਦਾਂ ਦੇ ਨਾਲ ਹੈ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ। ਉਹਨੂੰ ਸਮਝਾਉਂਦਾ ਕਿ ਤੇਰਾ ਜਿਹੜਾ ਅਵਚੇਤਨ ਆ ਨਾ, ਉੱਥੇ ਉਹ ਨਾਮ ਵਸਿਆ ਹੋਇਆ ਤੇਰੇ ਹੀ ਕੋਲ ਪਿਆ, ਤੇਰੇ ਹੀ ਅੰਦਰ ਹੈ। ਸੱਚਾ ਸ਼ਬਦ ਸਮਾਹੇ, ਜੇ ਤੂੰ ਉਹਨੂੰ ਖੋਜਣ ਦੀ ਕੋਸ਼ਿਸ਼ ਕਰੇਗਾ, ਉਹ ਸ਼ਬਦ ਨਾਲ ਜੁੜਨ ਦੀ ਕੋਸ਼ਿਸ਼ ਕਰੇਗਾ, ਤੇ ਉਹਦੇ ਵਿੱਚ ਤੇਰੀ ਇੱਕਮਿਕਤਾ ਵੱਧਦੀ ਜਾਣੀ ਹੈ। ਤੈਨੂੰ ਭੰਡਾਰ ਦਾ, ਤੈਨੂੰ ਜਿਹੜਾ ਸੰਸਾਰ ਨੇ ਸਿਖਾਇਆ ਕਿ ਸੁੱਖ ਚੀਜ਼ਾਂ 'ਚ ਹੈ, ਤੇ ਸਤਿਗੁਰ ਸਿਖਾਉਂਦਾ ਸੁੱਖ ਤੇਰੇ ਅੰਦਰ ਹੈ। ਬਾਹਰੋਂ ਤਾਂ ਰਿਫਲੈਕਸ਼ਨ ਹੈ, ਜਿਹੜੀ ਚੀਜ਼ ਨਾਲ ਲੱਗ ਜਾਏਗਾ ਉਹਦੇ 'ਚੋਂ ਦਿਸੂਗਾ। ਤੂੰ ਜਦੋਂ ਛੋਟਾ ਸੈਂ, ਤੈਨੂੰ ਮਾਂ ਨਾਲ ਹੀ ਸੁੱਖ ਸੀ, ਇਕੱਲੀ ਨਾ, ਮਾਂ ਦੇ ਦੁੱਧ ਨਾਲ ਹੀ ਸੁੱਖ ਸੀ, ਉਹੀ ਰਸ ਸੀ ਤੇਰਾ। ਥੋੜਾ ਵੱਡਾ ਹੋਇਆ, ਹੋਰ ਦੋਸਤ ਬਣੇ, ਭੂਆ, ਮਾਮੇ, ਮਾਸੀਆਂ ਜਿੰਨੇ ਵੀ ਹੈ, ਫਿਰ ਤੈਨੂੰ ਉਹ ਵਧੀਆ ਲੱਗੇ। ਫਿਰ ਖੇਡਣ ਵਾਲੇ ਬੱਚੇ ਤੈਨੂੰ ਲੱਗੇ ਵੀ ਇਹ ਸੁੱਖ ਦਾ ਸਾਧਨ ਹੈ। ਫਿਰ ਤੈਨੂੰ ਖਿਡੌਣੇ ਲਿਆਉਣੇ ਸ਼ੁਰੂ ਕਰਤੇ, ਤੈਨੂੰ ਖਿਡੌਣੇ ਸੁੱਖ ਦਾ ਸਾਧਨ ਲੱਗੇ। ਸੁੱਖ ਪੁੱਤਰਾ ਤੇਰੇ ਅੰਦਰ ਹੈ, ਬਾਹਰ ਇੱਕ ਭੁਲੇਖਾ ਸਿਰਜਿਆ ਗਿਆ, ਜਿਹਦਾ ਭੁਲੇਖਾ ਨਹੀਂ ਟੁੱਟਦਾ ਉਹ ਜ਼ਿੰਦਗੀ ਗਵਾ ਜਾਂਦਾ ਹੈ। ਜਿਨ੍ਹਾਂ ਦੇ ਜਿੰਨੀ ਜਲਦੀ ਭੁਲੇਖੇ ਦੂਰ ਹੋ ਜਾਂਦੇ ਆ, ਉਹ ਅੰਤਰਮੁਖ ਹੋ ਜਾਂਦੇ ਆ। ਉਹਨਾਂ ਨੂੰ ਪਤਾ ਲੱਗਦਾ ਕਿ ਲਾਈਟ ਤਾਂ ਸਾਡੀ ਮੱਚਦੀ ਆ, ਭਾਵੇਂ ਕੰਧ ਤੇ ਪਵੇ, ਭਾਵੇਂ ਬੀਹੀ 'ਚ ਪਵੇ, ਭਾਵੇਂ ਆਪਦੇ ਘਰੇ ਪਵੇ, ਲਾਈਟ ਤਾਂ ਸਾਡੀ ਮੱਚਣੀ ਆ, ਮੋਮਬੱਤੀ ਤਾਂ ਸਾਡੇ ਅੰਦਰ ਦੀ ਮੱਚਣੀ ਆ। ਬਾਹਰ ਸੁੱਖ ਨਹੀਂ ਕਿਸੇ ਚੀਜ਼ 'ਚ, ਸੁੱਖ ਤੁਸੀਂ ਪਾ ਦਿੰਦੇ ਹੋ। ਇਸੇ ਕਰਕੇ ਜਿਹਦੇ 'ਚ ਸੁੱਖ ਪਾਉਣੇ ਹੋ, ਕਈ ਵਾਰੀ ਦੁਖੀ ਉਹ ਸਭ ਤੋਂ ਵੱਧ ਕਰਦਾ ਹੈ। ਤੇ ਸਤਿਗੁਰੂ ਐਸੀ ਗੇਮ ਸਮਝਾਉਂਦਾ ਕਿ ਸਾਂਭ ਜੀਵਨ ਨੂੰ, ਜੀਵਨੀ ਊਰਜਾ ਨੂੰ, ਅੱਖਾਂ ਬੰਦ ਕਰਕੇ ਸੁੱਖ ਦਾ ਆਨੰਦ ਮਾਣ। ਇਹ ਸੁੱਖ ਨੂੰ ਕਿਸੇ ਦੀ ਖੂੰਟੀ ਤੇ ਨਾ ਟੰਗ। ਇਹ ਖੁੰਟੀਆਂ ਸਾਰੀਆਂ, ਜਿੰਨੇ ਰਿਸ਼ਤੇ ਨਾਤੇ ਆ ਖੁੰਟੀਆਂ, ਜਿਹਦਾ ਆਸਰਾ ਤੱਕੇਗਾ ਉਹੀ ਦੁੱਖ ਦੇਊ। ਜਿਹੜਾ ਨਿਆਸਰਿਆਂ ਦਾ ਵੀ ਆਸਰਾ, ਜਿਹੜਾ ਨਥਾਵਿਆਂ ਦਾ ਥਾਂ ਹੈ, ਜਿਹੜਾ ਨਿਮਾਣਿਆਂ ਦਾ ਮਾਣ ਆ, ਉਹ ਸਤਿਗੁਰੂ ਦੀ ਸ਼ਰਨ ਆ ਜਾ, ਤੈਨੂੰ ਵੱਡੇ ਸਤਿਗੁਰ ਨਾਲ ਮਿਲਾ ਦੂਗਾ। ਆਪਣੇ ਆਪ 'ਚ ਰਹਿਣਾ ਸਿੱਖ ਜਾਏਗਾ, ਖੁਸ਼ ਰਹਿਣਾ ਸਿੱਖ ਜਾਏਗਾ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਤੈਨੂੰ ਤੇਰੇ ਅੰਦਰੋਂ ਹਰੀ ਨਾਮ ਨਾਲ ਲਿਹਾਜ਼ ਪਵਾ ਦੂ ਸੱਚਾ ਸਤਿਗੁਰੂ। ਸੱਚਾ ਸ਼ਬਦ ਸਮਾਹੇ, ਉਹ ਸੱਚੇ ਸ਼ਬਦ ਦੇ ਨਾਲ ਤੇਰਾ ਇੱਕਮਿਕਤਾ ਹੋ ਜੂਗੀ, ਤੂੰ ਉਹਦੇ ਚ ਸਮਾ ਜਾਏਗਾ। ਉਹ ਇੱਕ ਓੰਕਾਰ ਦਾ ਨਾਦ ਤੇਰੇ ਚਾਰ ਚੁਫੇਰਿਓਂ ਤੈਨੂੰ ਸਾਂਭ ਲਊ। ਜਿੱਥੇ ਜਾਵੇਂਗਾ, ਜਿੱਥੇ ਬੈਠੇਗਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਤੈਨੂੰ ਇਹ ਅਹਿਸਾਸ ਹੋਊਗਾ ਜਿਹੜਾ ਕਰਤੇ ਪੁਰਖ ਨੇ ਦਿੱਤਾ ਗੁਰੂ ਹੈ, ਜਿਹੜਾ ਸ਼ਬਦ ਹੈ ਮੇਰੇ ਸਦਾ ਹੀ ਨਾਲ ਹੈ। ਕੁਲ ਉਧਾਰ ਹੈ ਆਪਣਾ, ਮੋਖ ਪਦਵੀ ਆਪੇ ਪਾਹੇ। ਅੱਜ ਤੂੰ ਆਸਰੇ ਤੱਕਦਾ, ਤੈਨੂੰ ਦੁੱਖ ਆਉਂਦਾ। ਜੇ ਤੂੰ ਆਪਣੇ ਆਪੇ ਨੂੰ ਜਾਣ ਗਿਆ, ਤੂੰ ਆਪਦੀ ਕੁਲ ਦਾ ਕੁਲ ਦੀਪਕ ਬਣ ਜਾਏਗਾ, ਤੂੰ ਕੁਲ ਵੀ ਤਾਰ ਦੇਗਾ ਆਪਦੀ, ਕਿਉਂਕਿ ਤੇਰੀ ਵਾਈਬ੍ਰੇਸ਼ਨ ਐਸੀ ਹੋ ਜਾਣੀ ਹੈ, ਤੇਰੀ ਸੁਗੰਧੀ ਐਸੀ ਹੋ ਜਾਣੀ ਹੈ, ਤੇਰਾ ਗਿਆਨ ਐਸਾ ਹੋ ਜਾਣਾ ਹੈ, ਤੂੰ ਜਿਹਦੇ ਕੋਲ ਬੈਠੇਗਾ, ਖੜੇਗਾ, ਜਿਹਨੂੰ ਮਿਲੇਗਾ, ਸਾਰੇ ਤਰਨਗੇ। ਕੁਲ ਆਧਾਰ ਹੈ ਆਪਣਾ, ਜਿਹਨੂੰ ਵੀ ਆਪਣਾ ਕਹਿ ਦੇਗਾ, ਜਿਹਨੂੰ ਵੀ, ਉਹਦਾ ਆਧਾਰ ਹੋਣਾ ਸ਼ੁਰੂ ਹੋ ਜੂ। ਕਿੱਧਰ ਲਈ? ਜਿਹੜੀ ਮੋਖ ਪਦਵੀ ਤੂੰ ਪਾਈ ਹੈ, ਜਿਹੜਾ ਦੀਵਾ ਤੇਰਾ ਜਲਿਆ, ਅਗਲੇ ਦਾ ਵੀ ਜਲ ਜਾਣਾ, ਤੈਨੂੰ ਘਾਟਾ ਕੋਈ ਨਹੀਂ ਪੈਣਾ। ਮੋਖ ਪਦਵੀ ਆਪੇ ਪਾਹੇ, ਮਾਲਕ ਬਣੇਗਾ, ਕਿਸੇ ਦੇ ਉਧਾਰੇ ਗਿਆਨ ਤੇ ਨਹੀਂ ਜਿਵੇਗਾ। ਤੈਨੂੰ ਤੇਰਾ ਗਿਆਨ ਦਵਾਉਂਦਾ ਸਤਿਗੁਰੂ ਤੇਰੇ ਅੰਦਰ ਲਿਜਾ ਕੇ ਅੰਤঃਕਰਨ ਚ। ਪਾਰ ਬ੍ਰਹਮ ਤਿਨ ਕੋ ਸੰਤੁਸ਼ਟ ਭਇਆ, ਜੋ ਗੁਰ ਚਰਨੀ ਜਨ ਪਾਹੇ। ਪਾਰ ਬ੍ਰਹਮ ਦੀ ਜੋ ਇੰਟੈਲੀਜੈਂਸ ਹੈ, ਜਿਹੜੀ ਹਰ ਵੇਲੇ ਵਾਚ ਰਹੀ ਹੈ, ਦੇਖ ਰਹੀ ਹੈ, ਜਦੋਂ ਹੀ ਤੂੰ ਸਤਿਗੁਰ ਦੀ ਗੱਲ ਮੰਨ ਲੈਣਾ ਹੈ, ਉਹ ਵਾਈਬ੍ਰੇਸ਼ਨਾਂ ਸੰਤੁਸ਼ਟ ਹੋ ਜਾਂਦੀਆਂ ਹੈ, ਉਹਦੇ ਭਾਵ ਸੰਤੁਸ਼ਟ ਹੋ ਜਾਂਦੇ ਆ, ਉਹ ਤੇਰੇ ਲਈ ਇੱਕਮਿਕਤਾ ਦੇ ਰਾਹ ਤੇ ਆ ਜਾਂਦਾ, ਜਿੱਥੋਂ ਤੂੰ ਉਹਦੇ ਨਾਲ ਮਿਲ ਸਕਦਾ ਹੈ। ਖੁੱਲ੍ਹ ਜਾ ਸਿਮ ਸਿਮ ਵਾਲੀ ਗੱਲ ਬਣਦੀ ਹੈ, ਜਿੱਥੇ ਰਸਤਾ ਹੁੰਦਾ ਨਹੀਂ ਉੱਥੇ ਵੀ ਰਸਤੇ ਬਣਦੇ ਆ। ਫਿਰ ਜਦੋਂ ਮਾਲਕ ਸੰਤੁਸ਼ਟ ਹੁੰਦਾ ਨਾ, ਰੱਬੀ ਊਰਜਾ ਸੰਤੁਸ਼ਟ ਹੁੰਦੀ ਆ, ਪਾਰ ਬ੍ਰਹਮ ਜਿਹਦਾ ਪਾਰ ਨਹੀਂ ਕੋਈ ਪਾ ਸਕਦਾ, ਉਹਦਾ ਜਿਹੜਾ ਬ੍ਰਹਮ ਰੂਪ ਆ, ਜਿਹੜਾ ਤੇਰੇ ਅੰਦਰ ਵੀ ਆ, ਘਟ ਘਟ ਚ ਆ ਸਾਰਿਆਂ ਦੇ, ਉਹ ਤੇਰੇ ਬਰਾਬਰਤਾ ਤੇ ਆ ਜਾਂਦਾ, ਤੈਨੂੰ ਦਿਵ ਦ੍ਰਿਸ਼ਟੀ ਖੋਲ ਕੇ ਦਿਖਾ ਦਿੰਦਾ ਵੀ ਮੇਰਾ ਰੂਪ ਵਿਰਾਟ ਕਿਹੜਾ। ਉਹ ਸੰਤੁਸ਼ਟ ਹੋ ਜਾਂਦਾ ਹੈ। ਕਿਹਦੇ ਕੋਲ ਹੁੰਦਾ ਉਹ ਸੰਤੁਸ਼ਟ? ਜੋ ਗੁਰ ਚਰਨੀ ਜਨ ਪਾਹੇ, ਜਿਹਨੇ ਗੁਰ ਚਰਨਾਂ ਦੀ ਆਰਾਧਨਾ ਕੀਤੀ, ਗੁਰੂ ਚਰਨਾਂ ਨੂੰ ਮਾਣਿਆ, ਗੁਰੂ ਚਰਨਾਂ ਦੀ ਸੇਵਾ ਕੀਤੀ, ਆਪਣੇ ਅੰਦਰ ਗਿਆ, ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕੀਤੀ, ਸ਼ਬਦ ਬ੍ਰਹਮ ਦੇ ਨਾਲ ਇੱਕਮਿਕ ਹੋ ਗਿਆ, ਉਹਦਾ ਮਾਲਕ ਵੀ ਉਹਦੇ ਤੇ ਸੰਤੁਸ਼ਟ ਹੋ ਜਾਂਦਾ ਹੈ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹੇ। ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਆ। ਜਨ ਨਾਨਕ ਕਿਹਦਾ ਦਾਸ ਹੈ? ਨਾਨਕ ਹਰੀ ਦਾ, ਹਰ ਕਾ ਦਾਸ ਹੈ। ਕਰ ਕਿਰਪਾ ਹਰ ਲਾਜ ਰਖਾਏ। ਮਹਾਰਾਜ ਕਹਿੰਦੇ ਅਸੀਂ ਗਵਾਹ ਇਸ ਗੱਲ ਦੇ, ਜਿਹੜਾ ਗੁਰੂ ਦੇ ਚਰਨੀ ਪੈ ਕੇ ਹਰੀ ਨੂੰ ਧਿਆਉਂਦਾ ਹੈ, ਉਹਦੇ ਨਾਲ ਜੁੜਦਾ, ਉਹਦੀ ਲਾਜ ਉਹ ਹਮੇਸ਼ਾ ਹੀ ਰੱਖਦਾ ਹੈ ਤੇ ਰੱਖਦਾ ਹੀ ਆਇਆ। ਜਿੰਨਿਆਂ ਦੀ ਲਾਜ ਰੱਖੀ ਆ, ਸਾਰਿਆਂ ਦੀ ਡਿਟੇਲ ਦਿੱਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਖਾਸ ਡਿਟੇਲਾਂ ਦਿੱਤੀਆਂ ਵੀ ਤੀਜੇ ਪਾਤਸ਼ਾਹ ਨੇ ਵੱਧ ਹੈ। ਜਿਵੇਂ ਜਿਵੇਂ ਆਪਾਂ ਬਾਣੀ ਪੜਾਂਗੇ, ਆਪਾਂ ਨੂੰ ਸਮਝ ਆਊ, ਪਤਾ ਲੱਗੂ।
ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਏ। ਮਹਾਰਾਜ ਕਹਿੰਦੇ ਜੇ ਗੁਰੂ ਨਹੀਂ ਟੱਕਰਿਆ, ਕੱਲੀ ਹਉਮੈ ਆ, ਹਉਮੈ ਅੰਦਰ ਕਹਿੰਦੇ ਖੜਕ ਹੈ, ਅਸ਼ਾਂਤੀ ਹੈ, ਖੜਕਾ ਬਣਿਆ ਰਹਿੰਦਾ ਹਉਮੈ ਵਾਲੇ ਦਾ, ਖੜਕੇ ਖੜਕ ਵਹਾਏ। ਉਹਦੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਉਥਲ ਪੁਥਲ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਕਿਉਂਕਿ ਹਉਮੈ ਵਾਲਾ ਆਪਦੀ ਆਪ ਚੁੰਝਾਂ ਛੇੜਦਾ, ਆਪਦੀ ਆਪ ਪੰਗੇ ਲੈਂਦਾ। ਉਹ ਸਹਿਜ ਜੀਵਨ ਨੂੰ ਜਾਣਦਾ ਨਹੀਂ, ਸੁੱਖ ਨੂੰ ਅੰਦਰੋਂ ਜਾਣਦਾ ਨਹੀਂ। ਹਉਮੈ ਹੈ ਤੇ ਹਉਮੈ ਭਿੜ ਕੇ ਹੀ ਖੁਸ਼ ਹੁੰਦੀ ਹੈ, ਜ਼ਖਮ ਸਹਿ ਕੇ ਹੀ ਖੁਸ਼ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਹਉਮੈ ਵਾਲਿਆਂ ਦਾ ਆਮ ਹੀ ਹਾਲ ਆ ਦੁਨੀਆ ਦਾ। ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਏ। ਹਉਮੈ ਵੱਡਾ ਰੋਗ ਕਿਉਂ ਕਿਹਾ ਬਾਣੀ ਨੇ? ਕਿਉਂਕਿ ਹਉਮੈ ਵਾਲਾ ਬੰਦਾ ਨਾ ਮਾਫੀ ਮੰਗ ਸਕਦਾ, ਨਾ ਮਾਫ ਕਰ ਸਕਦਾ। ਉਹਦੇ ਅੰਤঃਕਰਨ ਦੇ ਵਿੱਚ ਇੰਨਾ ਕੂੜਾ ਕਰਕਟ ਇਕੱਠਾ ਹੋ ਜਾਂਦਾ ਹੈ ਕਿ ਉਹਦੀ ਉਧਰੋਂ ਸਵਾਸ ਮੁੱਕ ਜਾਂਦੇ ਆ, ਉਮਰ ਮੁੱਕ ਜਾਂਦੀ ਹੈ, ਗੱਲ ਕੋਈ ਵੀ ਨਹੀਂ ਮੁੱਕਦੀ ਉਹਦੀ। ਹਰ ਤਰ੍ਹਾਂ ਦੀ ਦੁਸ਼ਮਣੀ ਪੀੜ੍ਹੀਆਂ ਪਈ ਹੁੰਦੀ ਹੈ ਉਹਦੇ ਤੇ, ਉਹਨੂੰ ਬਾਰ-ਬਾਰ ਜੰਮਣਾ ਪੈਂਦਾ, ਬਾਰ-ਬਾਰ ਆਉਣਾ ਪੈਂਦਾ। ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਪ੍ਰਭ ਆਏ। ਪਾਤਸ਼ਾਹ ਕਹਿੰਦੇ ਪੂਰਬ ਜਾਣੀ ਪਹਿਲਾਂ, ਜਿਨ੍ਹਾਂ ਨੇ ਕਦੇ ਜੀਵਨ ਦੇ ਵਿੱਚ ਕੋਈ ਸੇਵਾ ਕਰੀ ਹੈ, ਕਿਸੇ ਤੋਂ ਅਸੀਸ ਲਈ ਹੈ, ਮਨੁੱਖਤਾ ਦਾ ਭਲਾ ਸੋਚਿਆ, ਉਹਨਾਂ ਦਾ ਕਿਸੇ ਨਾ ਕਿਸੇ ਖਾਤੇ 'ਚ ਕੁਝ ਪਿਆ ਹੁੰਦਾ। ਜਦੋਂ ਕਿਤੇ ਉਹ ਸਾਹਮਣੇ ਆਉਂਦਾ ਤਾਂ ਉਹਨਾਂ ਨੂੰ ਇਸ ਜੀਵਨ 'ਚ ਸਤਿਗੁਰੂ ਮਿਲਦਾ, ਸੱਚਾ ਸਾਧੂ ਮਿਲਦਾ। ਜਿਨ ਕੋ ਪੂਰਬ ਲਿਖਿਆ ਤਿੰਨਾ ਸਤਿਗੁਰ ਮਿਲਿਆ ਪ੍ਰਭ ਆਏ। ਪ੍ਰਭੂ ਸਤਿਗੁਰੂ ਦੇ ਰੂਪ 'ਚ ਆਪ ਹੀ ਆ ਮਿਲਦਾ ਹੈ, ਸਮਝ ਦਿੰਦਾ ਹੈ, ਸੂਝ ਦਿੰਦਾ ਹੈ, ਬਾਣੀ ਦਿੰਦਾ ਹੈ, ਸਮਝਾਉਂਦਾ ਕਿ ਕਿਵੇਂ ਜੀਵਨ ਜਿਉਣਾ ਹੈ, ਕਿਵੇਂ ਆਜ਼ਾਦ ਹੋਣਾ ਹੈ, ਕਿਵੇਂ ਜੀਵਨ ਮੁਕਤ ਰਹਿਣਾ ਹੈ। ਐਸੇ ਸਤਿਗੁਰੂ ਨਾਲ ਆ ਕੇ ਮੇਲ ਮਿਲ ਜਾਂਦਾ ਹੈ। ਨਾਨਕ ਗੁਰ ਪ੍ਰਸਾਦੀ ਉਬਰੇ, ਹਉਮੈ ਸ਼ਬਦ ਜਲਾਹੇ। ਪਤਾ ਵੀ ਲੱਗਦਾ ਗੁਰਮੁਖ ਨੂੰ ਜਿਹੜਾ ਜੁੜ ਜਾਂਦਾ ਕਿ ਮੈਂ ਗੁਰੂ ਦੀ ਕਿਰਪਾ ਨਾਲ ਰੋਜ਼ ਉੱਭਰ ਰਿਹਾ, ਅੱਗੇ ਆ ਰਿਹਾ ਹੈ, ਵਿਵੇਕ ਬੁੱਧ ਜਾਗ ਰਹੀ ਹੈ, ਗਿਆਨ ਵੱਧ ਰਿਹਾ ਹੈ, ਧਿਆਨ ਵੱਧ ਰਿਹਾ ਹੈ, ਲਿਵ ਲੱਗ ਰਹੀ ਹੈ। ਹਉਮੈ ਰੂਪੀ ਜਿਹੜਾ ਸ਼ਬਦ ਹੈ, ਹਉਮੈ ਨੂੰ ਜਲਾ ਦਿੰਦਾ ਹੈ। ਨਾਨਕ ਗੁਰ ਪ੍ਰਸਾਦੀ ਉਬਰੇ ਹਉਮੈ ਸ਼ਬਦ ਜਲਾਏ, ਕਿਉਂਕਿ ਗੁਰੂ ਸ਼ਬਦ ਦਾ ਮਿਲਾਪ ਕਰਾਉਂਦਾ, ਸ਼ਬਦ ਅੰਦਰ ਨੂੰ ਭੇਦਦਾ, ਸ਼ਬਦ ਅੰਦਰ ਦੀ ਸਫਾਈ ਕਰਦਾ, ਧਿਆਨ ਰਾਹੀਂ ਸਫਾਈਆਂ ਹੁੰਦੀਆਂ ਤੇ ਹਉਮੈ ਨੂੰ ਵੀ ਸ਼ਬਦ ਜਲਾ ਕੇ ਰਾਖ ਕਰ ਦਿੰਦਾ ਹੈ।
ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ, ਅਵਿਨਾਸੀ ਪੁਰਖ ਵਿਧਾਤਾ। ਗੁਰੂ ਪਿਤਾ ਕਹਿੰਦੇ ਨੇ ਸਾਡਾ ਜਿਹੜਾ ਹਰਨਾਮ ਹੈ ਨਾ, ਹਰਨਾਮ ਹਮਾਰਾ ਪ੍ਰਭ ਅਵਗਤ ਅਦ੍ਰਿਸ਼ਟਾ, ਕਹਿੰਦੇ ਐ ਨਹੀਂ ਦੀਂਦਾ ਕਿ ਹਰ ਕੋਈ ਦੇਖਣਾ ਚਾਹੇ ਉਹਦੀ ਦਿਖ ਜੂ। ਉਹਨੂੰ ਦੇਖਣ ਦੀਆਂ ਹੀ ਸਾਰੀਆਂ ਮਿਹਨਤਾਂ, ਉਹਨੂੰ ਜਾਣਨ ਦੀਆਂ ਹੀ ਸਾਰੀਆਂ ਮਿਹਨਤਾਂ। ਅਗੋਚਰ, ਅਗੋਚਰ ਤੋਂ ਮਤਲਬ ਹੁੰਦਾ ਆ ਜਿਹੜੇ ਗਿਆਨ ਇੰਦਰੀ ਆ, ਆ ਅੱਖਾਂ, ਆ ਕੰਨ, ਆ ਨੱਕ, ਆ ਸਰੀਰ, ਇਹਦੀ ਪਹੁੰਚ ਤੋਂ ਪਰੇ, ਇਹਨਾਂ ਦੀ ਪਹੁੰਚ ਨਹੀਂ। ਇਹ ਨੇਤਰ ਵੀ ਬੰਦ ਹੋ ਜਾਂਦੇ ਆ, ਧਿਆਨ ਵੀ ਇਹਨਾਂ ਸਵਾਸਾਂ ਤੋਂ ਪ੍ਰਾਣਾਂ ਤੇ ਚਲਿਆ ਜਾਂਦਾ ਹੈ। ਪ੍ਰਾਣ ਵੀ ਉਹ ਆ ਜਿਹੜੇ ਉਹਦੇ ਨਾਲ ਜੁੜੇ ਵੇ ਆ, ਪ੍ਰਾਣਪਤੀ ਨਾਲ, ਨਾਰਾਇਣ ਨਾਲ। ਨਰ ਤੋਂ ਨਰਾਇਣ ਦੀ ਯਾਤਰਾ ਸ਼ੁਰੂ ਹੁੰਦੀ ਆ, ਉਦੋਂ ਮਿਲਦਾ ਹੈ। ਇਹਨਾਂ ਅੱਖਾਂ ਨਾਲ, ਇਹਨਾਂ ਇੰਦਰੀਆਂ ਨਾਲ ਉਹ ਨਹੀਂ ਮਿਲਦਾ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਿਨਾਸੀ, ਸਦਾ ਹੀ ਆ, ਉਹਦਾ ਕੋਈ ਨਾਸ ਨਹੀਂ ਹੁੰਦਾ ਕਦੇ ਵੀ। ਪੁਰਖ ਵਿਧਾਤਾ, ਉਹ ਪੁਰਖ ਹੈ, ਸਾਰਿਆਂ ਦੇ ਅੰਦਰ ਹੈ, ਉਹੀ ਪੈਦਾ ਕਰਦਾ ਹੈ ਸਭ ਨੂੰ, ਪਰ ਦਿਸਦਾ ਕਿਸੇ ਹੋਰ ਇੰਦਰੇ ਨਾਲ ਹੈ, ਦਿਵ ਦ੍ਰਿਸ਼ਟੀ ਨਾਲ ਹੈ। ਹਰ ਨਾਮ ਹਮ ਸਰੇਵ ਹੈ, ਹਰ ਨਾਮ ਹਮ ਪੂਜਹ, ਹਰ ਨਾਮੇ ਹੀ ਮਨ ਰਾਤਾ। ਜਦੋਂ ਗੁਰੂ ਮਿਲਿਆ ਹੁੰਦਾ, ਗੁਰੂ ਸਮਰੱਥਾ ਬਖਸ਼ਦਾ, ਗੁਰੂ ਗੱਲਬਾਤ ਦੱਸਦਾ, ਹਰ ਨਾਮ ਹਮ ਸਰੇਵ ਹੋ, ਅਸੀਂ ਹਰੀ ਨਾਮ ਨੂੰ ਹੀ ਸੁਣਦੇ ਹਾਂ, ਸੇਵਦੇ ਹਾਂ, ਅੰਦਰੋਂ ਧਿਆਉਂਦੇ ਹਾਂ। ਹਰ ਨਾਮ ਹਮ ਪੂਜੋ, ਪੂਜਾ ਹਰੀ ਨਾਮ ਦੀ ਕਿਵੇਂ ਕਰ ਸਕਦੇ ਹਾਂ? ਜਾਗਤ ਜੋਤ ਦੇ ਰੂਪ 'ਚ। ਇਹਨਾਂ ਨੇਤਰਾਂ ਨੂੰ ਬੰਦ ਕਰਿਆ ਉਹ ਪ੍ਰਕਾਸ਼ ਦਿਸਣਾ ਸ਼ੁਰੂ ਹੁੰਦਾ। ਉੱਥੇ ਅਸੀਂ ਪੂਜਾ ਕਰਦੇ ਹਾਂ ਪ੍ਰਕਾਸ਼ ਰੂਪ ਦੀ, ਉਹਨੂੰ ਨਮਸਕਾਰ ਕਰਦੇ ਹਾਂ, ਉਹਦੇ ਨਾਲ ਗੱਲ ਕਰਦੇ ਹਾਂ। ਹਰ ਨਾਮੇ ਹੀ ਮਨ ਰਾਤਾ, ਮਨ ਆ ਜਿਹੜਾ ਫਿਰ ਉਹਦੇ ਨਾਲ ਰਤਿਆ ਰਹਿੰਦਾ, ਰੰਗਿਆ ਰਹਿੰਦਾ। ਹਰ ਨਾਮੈ ਜੇਵਡ ਕੋਈ ਅਵਰ ਨਾ ਸੂਝੈ, ਹਰ ਨਾਮੋ ਅੰਤ ਛਡਾਤਾ। ਗੁਰੂ ਦੀ ਮਿਹਰ ਸਦਕਾ, ਗੁਰੂ ਦੀ ਸੇਵਾ ਕਰਦੇ ਹਾਂ, ਗੁਰੂ ਦੀ ਸਿੱਖਿਆ ਸਦਕਾ ਇੱਕ ਚੀਜ਼ ਕਲੀਅਰ ਹੋ ਜਾਂਦੀ ਹੈ ਸਾਨੂੰ ਕਿ ਹਰਨਾਮੇ ਜਿੱਡਾ ਕੋਈ ਹੋਰ ਨਹੀਂ ਹੈ। ਯਾਨੀ ਇੱਕ ਓੰਕਾਰ ਸਤਨਾਮ ਦਾ ਜਿਹੜਾ ਝਲਕਾਰਾ ਸਾਨੂੰ ਪਤਾ ਲੱਗਦਾ ਕਿ ਇਹ ਤੋਂ ਵੱਡਾ ਕੋਈ ਨਹੀਂ ਦੁਨੀਆ ਤੇ। ਹਰਨਾਮੈ ਜੀਵੜ ਕੋਈ ਅਵਰ ਨਾ ਸੂਝੈ, ਕੋਈ ਹੋਰ ਸਾਨੂੰ ਸੁਝਦਾ ਹੀ ਨਹੀਂ ਹੈ, ਕਿਉਂਕਿ ਸਾਨੂੰ ਗੁਰੂ ਇਹ ਗੱਲ ਪਹਿਲੀਆਂ 'ਚ ਹੀ ਸਮਝਾ ਦਿੰਦਾ ਕਿ ਜਿੰਨੀਆਂ ਸੰਸਾਰ ਦੀਆਂ ਤਾਕਤਾਂ ਹੈ, ਸਾਰੀਆਂ ਦਾ ਮੂਲ ਓੰਕਾਰ ਹੈ, ਜਿਹੜਾ ਇੱਕ ਹੈ।
ਬਾਕੀ ਤਾਕਤਾਂ ਉਦੋਂ ਬਾਅਦ ਪੈਦਾ ਹੁੰਦੀਆਂ, ਇੱਕ ਤੋਂ ਤਿੰਨ ਹੁੰਦੀਆਂ, ਤਿੰਨਾਂ ਤੋਂ ਹਜ਼ਾਰਾਂ ਬਣਦੀਆਂ, ਪਰ ਮੂਲ ਇੱਕ ਹੈ। ਸਾਨੂੰ ਇੱਕ ਤੇ ਭਰੋਸਾ ਹੋਣ ਕਰਕੇ ਸਾਨੂੰ ਪਤਾ ਕਿ ਹਰਨਾਮੈ ਜੀਵੜ ਕੋਈ ਅਵਰ ਨਾ ਸੂਝੈ, ਹੋਰ ਸਾਡੀ ਸੋਚ ਦੇ ਵਿੱਚ ਕੋਈ ਆਉਂਦਾ ਹੀ ਨਹੀਂ ਹੈ। ਹਰਨਾਮੋ ਅੰਤ ਛਡਾਤਾ। ਸਾਨੂੰ ਇਹ ਵੀ ਪਤਾ ਕਿ ਸਾਡਾ ਜਿਹੜਾ ਖੜਾ ਛੁੱਟਣਾ ਉਹ ਵੀ ਹਰੀ ਨਾਮ ਨੇ ਆਪੇ ਹੀ ਛੁਡਾ ਲੈਣਾ ਹੈ। ਅਸੀਂ ਕੁਛ ਮੰਗਣਾ ਹਰੀ ਨਾਮ ਤੋਂ ਹੀ ਮੰਗਣਾ ਹੈ, ਤੇ ਸਾਡੇ ਅੰਦਰ ਇਹ ਸਿਸਟਮ ਸਾਰਾ ਹੈਗਾ। ਹਰ ਨਾਮ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਦੇਖੋ ਕਿੱਡੀ ਸੋਭਾ ਗੁਰੂ ਅਮਰਦਾਸ ਨੇ ਇੱਕ ਪੂਰਨੇ ਪਾ ਕੇ ਦਿੱਤੇ ਆ, ਸਾਨੂੰ ਦੱਸਿਆ ਹੈ। ਕਹਿੰਦੇ ਜਿਹੜੇ ਗੁਰੂ ਨੇ ਸਾਨੂੰ ਬਾਣੀ ਨਾਲ ਜੋੜਿਆ, ਬਾਣੇ ਨਾਲ ਜੋੜਿਆ, ਸਾਨੂੰ ਸਿੱਧੇ ਰਾਹ ਪਾਇਆ, ਬਾਣੀ ਦਿੱਤੀ, ਗੁਰਮੰਤਰ ਦਿੱਤਾ, ਕਹਿੰਦੇ ਉਸ ਪਰਉਪਕਾਰੀ ਗੁਰੂ ਦੇ ਮਾਤਾ ਪਿਤਾ ਨੂੰ ਨਮਸਕਾਰ ਹੈ। ਉਹਦੀ ਕੁਲ ਨੂੰ, ਉਹਦੇ ਮਾਤਾ ਪਿਤਾ ਨੂੰ ਨਮਸਕਾਰ ਹੈ ਜਿਹੜੇ ਗੁਰੂ ਨੇ ਸਾਨੂੰ ਸਿੱਧਾ ਰਾਹ ਦਿੱਤਾ। ਹਰ ਨਾਮ ਦੀਆ ਗੁਰ ਪਰਉਪਕਾਰੀ, ਗੁਰੂ ਪਰਉਪਕਾਰੀ ਨੇ ਸਾਨੂੰ ਨਾਮ ਦਿੱਤਾ। ਧੰਨ ਧੰਨ ਗੁਰੂ ਕਾ ਪਿਤਾ ਮਾਤਾ, ਉਹਦੇ ਪਿਤਾ ਮਾਤਾ ਦਾ ਸ਼ੁਕਰ ਕੀਤਾ। ਇਹੀ ਸਾਡੀ ਪਰੰਪਰਾ ਹੈ ਭਾਰਤ ਵਰਸ਼ ਦੀ ਸਾਰੇ ਦੀ। ਇਹਦੇ ਨਾਲੋਂ ਹੀ ਸਾਨੂੰ ਤੋੜਿਆ ਗਿਆ ਹੈ ਕਿ ਨਮਸਕਾਰ ਨਹੀਂ ਕਿਸੇ ਨੂੰ ਕਰਨੀ। ਨਾ ਦੇਖਿਓ ਕਿਤੇ ਭੁੱਲ ਕੇ ਕਿਸੇ ਦਾ ਧੰਨਵਾਦ ਕਰਦੇ ਹੋ, ਭੁੱਲ ਜਾਓ ਇਹ ਗੱਲ। ਇਸੇ ਗੱਲ ਤੋਂ ਹੀ ਤੋੜਿਆ ਗਿਆ ਜਿਹੜੀ ਬਾਣੀ 'ਚ ਸਾਨੂੰ ਕਰਨ ਨੂੰ ਕਹੀ ਗਈ ਹੈ। ਗੁਰੂ ਦੇ ਮਾਤਾ ਪਿਤਾ ਦੀ ਗੱਲ ਤਾਂ ਦੂਰ ਰਹਿ ਗਈ, ਅਸੀਂ ਤਾਂ ਖੁਦ ਦੇ ਮਾਤਾ ਪਿਤਾ ਨੂੰ ਵੀ ਨਹੀਂ ਸਿਆਣਦੇ। ਤੇ ਜਿਹੜਾ ਖੁਦ ਦੇ ਨੂੰ ਨਹੀਂ ਸਿਆਣਦਾ, ਬਾਣੀ ਕਹਿੰਦੀ ਹੈ ਕਿ ਉਹ ਕਿਤੋਂ ਜੋਗਾ ਵੀ ਨਹੀਂ, ਉਹਨੂੰ ਕਿਤੇ ਵੀ ਭਾਗ ਨਹੀਂ ਲੱਗਦਾ। ਹਉ ਸਤਿਗੁਰ ਆਪਣੇ ਕਾ ਸਦਾ ਨਮਸਕਾਰੀ, ਜਿਤ ਮਿਲਿਆ ਹਰ ਨਾਮ ਮੈਂ ਜਾਤਾ। ਗੁਰੂ ਪਿਤਾ ਫਰਮਾਨ ਕਰਦੇ ਆ ਕਿ ਹਉ ਮੈਂ ਸਤਿਗੁਰ ਆਪਣੇ ਕੋ ਸਦਾ ਬਲਿਹਾਰੀ, ਸਦਾ ਨਮਸਕਾਰੀ, ਮੇਰੀ ਸਦਾ ਹੀ ਨਮਸਕਾਰ ਰਹੂ ਮੇਰੇ ਸਤਿਗੁਰੂਆਂ ਨੂੰ, ਮੇਰੇ ਵੱਡਿਆਂ ਨੂੰ ਸਦਾ ਹੀ। ਹਉ ਸਤਿਗੁਰ ਆਪਣੇ ਕੋ ਸਦਾ ਨਮਸਕਾਰੀ, ਜਿਤ ਮਿਲਿਆ ਹਰ ਨਾਮ ਮੈਂ ਜਾਤਾ। ਜਿਹਨੂੰ ਮਿਲਣ ਕਰਕੇ ਮੈਨੂੰ ਹਰੀ ਨਾਮ ਦੀ ਪ੍ਰਾਪਤੀ ਹੋਈ, ਮੇਰੀਆਂ ਝੋਲੀਆਂ ਭਰੀਆਂ।
ਜਿਹਦਾ ਟੀਚਾ ਹੁੰਦਾ ਨਾ ਉਹਨੂੰ ਮਿਲ ਜਾਂਦਾ। ਤੁਹਾਨੂੰ ਪਤਾ ਬਾਬਾ ਜੀ ਦੀ ਉਮਰ 72 ਸਾਲ ਸੀ, ਕਿੱਡੀ ਵੱਡੀ ਉਮਰ ਚ ਆ ਕੇ ਗਾਗਰ ਢੋਈ। ਗੁਰੂ ਅੰਗਦ ਸਾਹਿਬ ਰਿਸ਼ਤੇਦਾਰੀ ਚੋਂ ਕੁੜਮ ਲੱਗਦੇ ਸੀ, ਉੱਥੇ ਜਾ ਕੇ ਸੇਵਾ ਕਰੀ ਕੁੜਮਾਂ ਦੇ ਬਾਹਰ। 12 ਸਾਲ ਇਸ਼ਨਾਨ ਦੀ ਸੇਵਾ ਕਰਦੇ ਰਹੇ ਸਤਿਗੁਰਾਂ ਦੇ ਚਰਨਾਂ 'ਚ। ਬਥੇਰੇ ਮਿਹਣੇ ਵੱਜੇ ਦੁਨੀਆ ਕੰਨੀਓਂ, ਬਥੇਰਾ ਕੁਝ ਕਿਹਾ ਦੁਨੀਆ ਨੇ, ਪਰ ਲੋਕ ਲਾਜ ਛੱਡਣੀ ਪੈਂਦੀ ਹੈ ਜਦੋਂ ਕੁਝ ਜਾਣਨਾ ਹੋਵੇ। ਉਦੋਂ ਤਾਂ ਲੋਕ ਉਵੇਂ ਹੀ ਸਮਝਦੇ ਹੁੰਦੇ ਆ ਜਿਵੇਂ ਅੱਜ ਸਮਝਦੇ ਹੁੰਦੇ ਆ ਸਭ। ਇਹ ਤਾਂ ਦੂਰ ਵਾਲਿਆਂ ਨੂੰ 200-300 ਸਾਲ ਬਾਅਦ ਲੱਗਦਾ, ਜੇ ਅਸੀਂ ਹੁੰਦੇ ਖੋਣੀ ਕੀ ਖੱਟ ਲੈਂਦੇ। ਇਹ ਭੁਲੇਖਾ ਸਭ ਤੋਂ ਵੱਡਾ। ਜਿਵੇਂ ਆਪਾਂ ਹੁਣ ਚਿਹੜਾ ਕਰਦੇ ਆ ਉਵੇਂ ਹੀ ਉਦੋਂ ਚੱਲਦਾ ਸੀ ਸਾਰਾ ਕੁਝ। ਗੁਰੂ ਅਮਰਦਾਸ ਸਾਹਿਬ ਨੂੰ ਬਹੁਤ ਕੁਝ ਸੁਣਨਾ ਪਿਆ, ਬਹੁਤ ਜਰਨਾ ਪਿਆ, ਪਰ ਝੋਲੀਆਂ ਭਰੀਆਂ, ਗੁਰੂ ਨਾਨਕ ਦੇ ਘਰ ਦੇ ਤਖਤ ਦੇ ਵਾਰਸ ਬਣੇ। ਬਹੁਤ ਕੁਝ ਸਮਾਜ ਦੇ ਵਿੱਚ ਨਵਾਂ ਲਿਆਂਦਾ, ਸਤੀ ਵਿਆਹਾਂ ਨੂੰ ਰੋਕਿਆ। ਜਿਹੜੇ ਲੋਕ ਚਾਰੇ ਵਰਨਾਂ 'ਚ ਪਾਟੇ ਹੋਏ ਸੀ, ਲੋਕ ਇੱਕ ਦੂਜੇ ਦੇ ਕੋਲ ਦੀ ਨਹੀਂ ਸੀ ਲੰਘਦੇ, ਇੱਕ ਦੂਜੇ ਦੇ ਖੂਹ ਤੋਂ ਪਾਣੀ ਨਹੀਂ ਸੀ ਪੀਣ ਦਿੰਦੇ, ਹਜੇ ਤੱਕ ਵੀ ਇਹ ਬਿਮਾਰੀ ਹੈਗੀ ਭਾਰਤ 'ਚ, ਉਹਨੂੰ ਦੂਰ ਕੀਤਾ। ਬੌਲੀਆਂ ਲਵਾਈਆਂ, ਇਕੱਠਿਆਂ ਨੂੰ ਇਸ਼ਨਾਨ ਕਰਨ ਲਾਇਆ, ਇਕੱਠਿਆਂ ਨੂੰ ਪੰਗਤ 'ਚ ਬੈਠਣ ਲਾਇਆ, ਇਕੱਠਿਆਂ ਨੂੰ ਸਤਸੰਗ ਕਰਨ ਲਾਇਆ। ਗੁਰੂ ਅੰਗਦ ਦੇਵ ਨੇ ਘੁਲਣ ਲਾਇਆ ਸਾਰਿਆਂ ਨੂੰ, ਖੇਡਾਂ ਦਿੱਤੀਆਂ। ਗੁਰੂ ਨਾਨਕ ਸਾਹਿਬ ਨੇ ਪਹਿਲਾਂ ਦੁਨੀਆ ਘੁੰਮ ਕੇ ਦੇਖੀ ਕਿ ਦੁਨੀਆ ਕਿਵੇਂ ਤਰੱਕੀ ਤੇ ਆ, ਭਾਰਤ ਕਿਉਂ ਨਹੀਂ। ਪਤਾ ਲੱਗਿਆ ਇੱਕ ਤਾਂ ਇਹਨੂੰ ਲੁਟੇਰੇ ਪੈਂਦੇ ਆ ਹਰ ਵਾਰੀ, ਪੂਰੀ ਦੁਨੀਆ 'ਚ ਲੁਟੇਰੇ ਚੱਲ ਕੇ ਆਉਂਦੇ ਆ ਤੇ ਇਹਦਾ ਧਨ ਮਾਲ ਸਭ ਕੁਝ ਲੁੱਟ ਕੇ ਲੈ ਜਾਂਦੇ ਆ। ਉਹਨਾਂ ਨੂੰ ਵੀ ਲਲਕਾਰਿਆ ਕਿ ਬਾਬਰ ਤੂੰ ਜਾਬਰ ਹੈ, ਤੂੰ ਕੋਈ ਸਿਆਣਾ ਨਹੀਂ ਹੈ। ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਰਬਾਬ ਤੋਂ ਨਗਾਰੇ ਤੱਕ ਦੇ ਸਫ਼ਰ ਦੀ। ਤੇ ਦਸਾਂ ਪਾਤਸ਼ਾਹੀਆਂ ਦਾ ਕੀ ਕੀ ਯੋਗਦਾਨ ਆ ਤੇ ਕਿਵੇਂ ਆਜ਼ਾਦੀ ਲਈ ਸਿੱਖਾਂ ਨੇ, ਕਿਵੇਂ ਅੱਜ ਸਿੱਖ ਕਿਤੇ ਵੀ ਹੋਵੇ, ਕਿਸੇ ਦੇਸ਼ 'ਚ ਹੋਵੇ, ਆਜ਼ਾਦ ਹੈ, ਖੁਸ਼ ਹੈ, ਚੜ੍ਹਦੀ ਕਲਾ 'ਚ ਹੈ, ਕਿਉਂਕਿ ਸਿੱਖ ਗੁਰੂ ਤੋਂ ਬਿਨਾਂ ਕਿਸੇ ਅੱਗੇ ਭੀਖ ਨਹੀਂ ਮੰਗਦਾ। ਸਿੱਖ ਉਹ ਤੋਂ ਮੰਗਦਾ ਜੋ ਕਰਨ ਕਾਰਨ ਦਾ ਸਮਰੱਥ ਹੈ। ਗੁਰੂ ਬਾਬਾ ਕਹਿੰਦਾ ਮੈਂ ਸ਼ੁਕਰਾਨਾ ਕਰਦਾ ਮੇਰੇ ਗੁਰੂ ਦਾ, ਗੁਰੂ ਹਰ ਨਾਮ ਮੈਂ ਜਾਤਾ। ਗੁਰੂ ਨੂੰ ਨਮਸਕਾਰ ਕਾਹਦਾ ਕਰਕੇ ਆ? ਕਿ ਉਹਨੇ ਮੈਨੂੰ ਪਰਮਾਤਮਾ ਨਾਲ ਜੋੜਤਾ। ਹੁਣ ਇਹ ਪੁਆਇੰਟ ਯਾਦ ਰੱਖਣਾ, ਜਿੱਥੇ ਵੀ ਜਾਓ, ਜਿਹਨੂੰ ਵੀ ਮਿਲੋ, ਮਿਲਾਪ ਤੁਹਾਨੂੰ ਪਰਮਾਤਮਾ ਨਾਲ ਹੋਣਾ ਚਾਹੀਦਾ, ਤੁਹਾਡੇ ਅੰਦਰ ਸਹਿਜ ਸੁੱਖ ਸਕੂਨ ਆਉਣਾ ਚਾਹੀਦਾ। ਜੇ ਉਹੀ ਭਟਕਣਾ, ਉਹੀ ਤ੍ਰਿਸ਼ਨਾ, ਉਹੀ ਸਭ ਕੁਝ ਹੈ, ਫਿਰ ਨਜ਼ਰ ਮਾਰਿਓ ਮਾੜਾ ਜਿਹਾ ਕਿ ਗੁਰੂ ਜੀ ਦਿਓ ਕੋਈ ਦਿੰਦੇ ਹੋ, ਤਾਂ ਕਿ ਜਗ ਦਾ ਦੀਵਾ ਹੀ ਜਗਾ ਸਕਦਾ ਹੈ, ਭਰਿਆ ਹੋਇਆ ਹੀ ਭਰ ਸਕਦਾ ਹੈ। ਮਹਾਰਾਜ ਕਿਰਪਾ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਰੇ ਸਤਿਗੁਰੂ ਹਾਜ਼ਰ ਨਾਜ਼ਰ ਬੈਠੇ ਆ। ਬੇਨਤੀ ਕਰੋ, ਬਾਣੀ ਪੜ੍ਹੋ, ਸੁਣੋ, ਜਿਹਦਾ ਕਰਕੇ ਸਾਡਾ ਵੀ ਹਿਰਦਾ ਤਿਆਰ ਹੋਵੇ, ਖੁੱਲੇ, ਤੇ ਅਸੀਂ ਉਹ ਚੀਜ਼ ਨੂੰ ਜਾਣ ਸਕੀਏ। ਅੱਜ ਦਾ ਮੁੱਖ ਵਾਕ ਆਪਣਾ ਇੰਨਾ ਕੀ ਸੀਗਾ, ਆਓ ਇਹਦੀਆਂ ਸਮਾਪਤੀਆਂ ਕਰੀਏ।
ਹਰ ਨਾਮ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ। ਹਉ ਸਤਿਗੁਰ ਆਪਣੇ ਕਉ ਸਦਾ ਨਮਸਕਾਰੀ, ਜਿਤ ਮਿਲਿਐ ਹਰ ਨਾਮ ਮੈਂ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਿਹਾ ਭਾਉ ਤੇਹ ਫਲ ਪਾਇਸੀ। ਵਾਹਿਗੁਰੂ।